ਸੀ, ਜਿਹੜਾ ਬੰਦਾ ਬੋਲਦਾ ਉਹਨੂੰ ਚੱਕ ਕੇ ਪੁਲਿਸ ਦੇ ਕੇਸ, ਪਰਚੇ। ਇਹ ਬਦਲਾਅ ਹੈ? ਇਹ ਤਾਂ ਉਹ ਪਿਛਲੇ ਬੁੱਚੜਾਂ ਨਾਲੋਂ ਵੀ ਟੱਪ ਗਏ ਹਨ। ਇਹ ਉਹ ਹੈ ਜਿਹੜੇ ਦਿੱਲੀ 'ਚ ਨਾਅਰੇ ਲਾਉਂਦੇ ਸੀ ਕਿ ਦਿੱਲੀ ਦੇ ਵਿੱਚ ਮੋਦੀ ਧਮਕੀ ਦੇ ਰਿਹਾ। ਇਹ ਕਹਿ ਰਹੇ ਸੀ, ਯਾਰ ਇਹਨੂੰ ਚੁੱਪ ਕਰਾ ਕੇ, ਕਿਹੜਾ ਬੋਲੀ ਜਾਂਦਾ। ਕੀ ਇਹ ਉਹੀ ਨੇ? ਕੀ ਇਹ ਮੋਦੀ ਨੂੰ ਜੋ ਕਹਿੰਦੇ ਨੇ ਆ ਮੋਦੀ ਗਲਤ ਕਰ ਰਿਹਾ, ਕੀ ਇਹ ਖੁਦ ਨਹੀਂ ਕਰ ਰਹੇ ਉਹ ਪ੍ਰੈਕਟਿਸ? ਕਿਤੇ ਕੋਈ ਬਿੱਲ ਹੁੰਦਾ, ਬਿਨਾਂ ਡਿਸਕਸ਼ਨ ਕੀਤੇ ਪਾਸ ਕਰਦੇ ਨੇ। ਵਾਟਰ ਐਕਟ ਦੀ ਅਮੈਂਡਮੈਂਟ ਕੀਤੀ ਇਹਨਾਂ ਨੇ, ਪੁਲਿਸ ਦਾ ਤਸ਼ੱਦਦ ਤਾਂ ਉਵੇਂ ਕਰ ਰਹੇ ਨੇ। ਕੋਈ ਇੱਕ ਗੱਲ ਇਹ ਦੱਸ ਦੇਣ ਜਿਹੜੀ ਮੋਦੀ ਕਰ ਰਿਹਾ ਨਾ ਕਰ ਰਹੇ ਹੋਣ, ਬਲਕਿ ਵੱਧ ਕੇ। ਮੋਦੀ ਉਹ ਨਹੀਂ ਕਰ ਰਿਹਾ ਜੋ ਇਹ ਕਰ ਰਹੇ ਨੇ। ਇਨਕਲਾਬ ਆ, ਇਨਕਲਾਬ ਹੈ। ਸਾਨੂੰ ਤਾਂ ਅੱਜ ਤਾਂ ਇਨਕਲਾਬ ਦਾ ਮਤਲਬ ਕੁਝ ਹੋਰ ਸਮਝਦੇ। ਸ਼ਰੇਆਮ ਰੇਤਾ ਵੇਚਿਆ ਜਾ ਰਿਹਾ, 20,000 ਕਰੋੜ ਖਾ ਰਹੇ ਨੇ, 288 ਕਰੋੜ ਰੈਵਨਿਊ ਹੋਇਆ ਹੈ। ਇਹਨਾਂ ਦਾ ਹੀ ਕਨਵੀਨਰ ਬੋਲਿਆ ਸੀ ਨਾ ਕਿ 20,000 ਕਰੋੜ ਦਾ ਰੈਵਨਿਊ ਹੋਊਗਾ, ਕਿੱਧਰ ਗਿਆ ਉਹ? ਉਦੋਂ ਗਲਤ ਬੋਲਿਆ ਸੀ ਜਾਂ ਹੁਣ ਗਲਤ ਬੋਲਿਆ, ਦੱਸੂ ਕੋਈ? ਸ਼ਰੇਆਮ ਧਮਕੀਆਂ ਦੇ ਰਹੇ ਹੋ ਤੁਸੀਂ ਯਾਰ। ਵਿਕਸਿਤ ਦੁਨੀਆ ਦੇ ਵਿੱਚ ਪੰਜਾਬੀ ਖਿੱਲਰੇ ਹੋਏ ਨੇ। ਆਹ ਪੰਜਾਬ ਤੁਸੀਂ ਆਹਨੇ ਮੁੰਡੇ ਬਾਹਰ ਨਾ ਜਾਣ, ਸ਼ਰੇਆਮ ਕੁੱਟ ਰਹੇ ਹੋ ਇੱਕ ਇੱਕ ਮੁੰਡਾ ਘਰਾਂ ਦਾ, ਬਾਹਰ ਨਾ ਜਾਣ ਵਿਚਾਰੇ। ਨੌਨਸੈਂਸ। ਤੁਹਾਨੂੰ ਮੈਂ ਮੁੱਖ ਮੰਤਰੀ ਸਾਹਿਬ, ਤੁਹਾਨੂੰ ਸਪੈਸ਼ਲੀ ਕਹਿ ਰਿਹਾ, ਇਹ ਦਿੱਲੀ ਵਾਲਿਆਂ ਨੇ ਥਿਆਉਣਾ ਨਹੀਂ ਤੁਹਾਡਾ, ਤੁਸੀਂ ਜਵਾਬਦੇਹ ਹੋਵੋਗੇ ਪੰਜਾਬ ਨੂੰ, ਕਿਉਂਕਿ ਵੋਟਾਂ ਵੀ ਤੁਹਾਨੂੰ ਪਾਈਆਂ ਸੀ। ਸ਼ਰੇਆਮ ਧਮਕੀਆਂ ਦਿੱਤੀਆਂ ਜਾ ਰਹੀਆਂ।